ਕਿ ਮੇਰੀ ਪੋਟਲੀ ਬੰਨ੍ਹ ਕੇ ਲੈ ਗਏ ਵਿੱਚ ਸਿਵਿਆਂ ਦੀ ਸੁਆਹ, ਘੜੇ ਵਿੱਚ ਰਾਖ ਮੇਰੀ ਪਾ ਦਿੱਤੀ, ਤੁਰਿਆ ਜਾਂਦਾ ਘੜਾ ਪਾਣੀ ਤੇ ਤਾਂ। ਕਿ ਕਿਹੜੇ ਸਾਹਾਂ ਦਾ ਬੰਦਿਆ ਤੂੰ ਮਾਣ ਫਿਰੇ ਕਰਦਾ, ਤੈਨੂੰ ਮਿਲਣਾ ਨੀ ਤਿੰਨ ਗਿੱਠ ਜੋਗੇ ਘਰ ਵਿੱਚ ਥਾਂ। ਕਿ ਪੋਟਲੀ ਵਿੱਚ ਬੰਨ੍ਹ ਕੇ ਰੱਖ ਦਿੱਤਾ ਤੇਰਾ ਕਮਾਇਆ ਸ਼ੋਹਰਤ ਨਾਂ। ਕਿ ਯਾਦ ਹੈ ਤੈਨੂੰ ਕਿਹਨੂੰ ਕਿਹਨੂੰ ਦਰਦ ਦਿੱਤੇ ਸੀ ਤੂੰ, ਹਿਸਾਬ ਹੋਣਾ ਰੱਬ ਦੇ ਦਰਗਾਹ। ਕਿ ਟਾਈਮ ਲੰਘਦੇ ਲੰਘਦੇ ਲੰਘ ਜਾਣਾ, ਯਾਦ ਕਰਨਗੇ ਘਰ ਦੇ ਤੈਨੂੰ ਖੁਸ਼ੀ ਗਮੀ ਵੇਲੇ ਤਾਂ। ਕਿ ਕਿਹੜੇ ਸਾਹਾਂ ਤੇ ਬੰਦਿਆ ਤੂੰ ਮਾਣ ਫਿਰੇ ਕਰਦਾ, ਤੈਨੂੰ ਮਿਲਣਾ ਨੀ ਤਿੰਨ ਗਿੱਠ ਜੋਗੇ ਘਰ ਵਿੱਚ ਥਾਂ। ਕਿ ਸਿਵਿਆਂ ਦੀ ਰਾਖ ਵੀ ਤੇਰੀ ਸੁੱਟ ਦਿੱਤੀ, ਤੈਨੂੰ ਮਾਣ ਸੀ ਬੜਾ ਤਨ ਤੇ ਤਾਂ। ਕਿ ਹੁਣ ਪਛਤਾਵੇਂ ਰੱਬ ਕੋਲ ਜਾ ਕੇ, ਕਿ ਕਾਸ਼ ਕਰ ਲੈਂਦਾ ਮੈਂ ਇੱਦਾਂ ਤਾਂ। ਕਿ ਹੁਣ ਪਛਤਾਏ ਰਮਨ ਕੁਝ ਨਹੀਂ ਬਣਨਾ, ਤੇਰੀ ਜ਼ਿੰਦਗੀ ਦੇ ਅਗਲੇ ਪਲ ਦਾ ਨਹੀਂ ਕੋਈ ਪਤਾ। ਕਾਹਨੂੰ ਹੈਮੋ ਦੇ ਵਿੱਚ ਫਿਰਦਾ ਬੰਦਾ, ਲੈ ਲਾ ਬੰਦਿਆ ਰੱਬ ਦਾ ਨਾਂ, ਲੈ ਲਾ ਬੰਦਿਆ ਰੱਬ ਦਾ ਨਾਂ।